ਆਬਾਦੀ ਸਿੰਘ ਨੂੰ ਪਿਆਰ ਕਰਾਉਣੀਆਂ ਸੰਕਾ ਇਹ ਦਸ ਗੱਲਾਂ ਜ਼ਰੂਰ ਚੇਤੇ ਰੱਖਿਓ ਪਹਿਲੀ ਸੱਚਾਈ ਅਤੇ ਸਾਹਵਦੀ ਨਾਲ ਜਿਓ ਬਾਬਾ ਜੀ ਨੇ ਆਪਣਾ ਸਾਰਾ ਜੀਵਨ ਸੱਚਾਈ ਦੇ ਰਾਹ ਤੇ ਚੱਲ ਕੇ ਬਤਾਇਆ ਤੇ ਸਾਨੂੰ ਵੀ ਉਹਨਾਂ ਦੇ ਹੀ ਨਕਸ਼ੇ ਕਦਮਾਂ ਤੇ ਚੱਲਣਾ ਚਾਹੀਦਾ ਹਾਲਾਤ ਜਿਵੇਂ ਦੇ ਮਰਜ਼ੀ ਹੋਣ ਕਦੇ ਵੀ ਸੱਚ ਦਾ ਰਾਹ ਨਾ ਛੱਡਿਓ ਕਿਉਂਕਿ ਜਿਹੜੇ ਸੱਚ ਦਾ ਰਾਹ ਨਹੀਂ ਛੱਡਦੇ ਪਰਮਾਤਮਾ ਉਹਨਾਂ ਦੀ ਬਾਹ ਕਦੇ ਨਹੀਂ ਛੱਡਦਾ ਦੂਸਰੀ ਸੇਵਾ ਤੇ ਨਿਸ਼ਕਾਮ ਭਾਵਨਾ ਨਾਲ ਸਾਰੇ ਕੰਮ ਕਰੋ। ਬਾਬਾ ਜੀ ਨੇ ਸੇਵਾ ਨੂੰ ਆਪਣੀ ਜ਼ਿੰਦਗੀ ਦਾ ਮਕਸਦ ਬਣਾਇਆ ਸੀ। ਸਾਡਾ ਫਰਜ਼ ਹੈ ਕਿ ਅਸੀਂ ਵੀ ਦੂਜਿਆਂ ਦੀ ਸੇਵਾ ਕਰੀਏ, ਦੂਜਿਆਂ ਨਾਲ ਪਿਆਰ ਕਰੀਏ। ਨਫ਼ਰਤ ਕਦੇ ਨਾ ਰੱਖੀਏ ਮਨ 'ਚ। ਤੀਸਰੀ ਹਿੰਮਤ ਤੇ ਬਹਾਦਰੀ ਦੇ ਨਾਲ ਸਮੱਸਿਆਵਾਂ ਦਾ ਸਾਹਮਣਾ ਕਰੀਏ। ਬਾਬਾ ਜੀ ਨੇ ਹਰ ਮੁਸੀਬਤ ਦਾ ਡਟ ਕੇ ਸਾਹਮਣਾ ਕੀਤਾ। ਬਾਬਾ ਜੀ ਦੇ ਅੰਦਰ ਭਗਤੀ ਦਾ ਐਸਾ ਵੀਰ ਰਸ ਸੀ ਕਿ ਉਹਨਾਂ ਅੱਗੇ ਵੱਡੇ ਤੋਂ ਵੱਡੇ ਤੂਫਾਨ ਵੀ ਆ ਕੇ ਡਰ ਜਾਂਦੇ ਸੀ ਇਹ ਬਾਬਾ ਦੀਪ ਸਿੰਘ ਜੀ ਭਗਤੀ 'ਚ ਬੈਠੇ ਆ ਇਹਨਾਂ ਦਾ ਮੌਤ ਵੀ ਕੁਝ ਨਹੀਂ ਵਿਗਾੜ ਸਕਦੀ ਸੋ ਸਾਨੂੰ ਵੀ ਕਦੇ ਵੀ ਹੌਸਲਾ ਨਹੀਂ ਹਾਰਨਾ ਚਾਹੀਦਾ ਆਪਣੇ ਪਰਮਾਤਮਾ ਤੇ ਹਮੇਸ਼ਾ ਭਰੋਸਾ ਰੱਖਣਾ ਚਾਹੀਦਾ ਚੌਥੀ ਧਰਮ ਦੇ ਰਾਤੇ ਬਡੋਲ ਢਿਕੇ ਰੋ ਬਾਬਾ ਦੀਪ ਸਿੰਘ ਜੀ ਨੇ ਧਰਮ ਦੀ ਰਾਖੀ ਲਈ ਆਪਣਾ ਜੀਵਨ ਨਿਸ਼ਾਵਰ ਕਰਤਾ ਡੀ ਵੱਡੀ ਸ਼ਹੀਦੀ ਪ੍ਰਾਪਤ ਕੀਤੀ ਬਾਬਾ ਜੀ ਨੇ ਸਾਨੂੰ ਵੀ ਧਰਮ ਦੇ ਰਾਹ ਤੇ ਹਮੇਸ਼ਾ ਡਿੱਕੇ ਰਹਿਣਾ ਚਾਹੀਦਾ ਕਿਉਂਕਿ ਧਰਮ ਦੇ ਰਾਹ ਤੇ ਚੱਲ ਕੇ ਹੀ ਬੰਦਾ ਰੱਬ ਨੂੰ ਪਾ ਸਕਦਾ ਪੰਜਵੀਂ ਆਪਣੇ ਗੁਰੂ ਤੇ ਭਰੋਸਾ ਰੱਖੋ ਤੇ ਅਰਦਾਸ ਕਰੋ ਹਰ ਸਮੱਸਿਆ 'ਚ ਬਾਬਾ ਜੀ ਦਾ ਸਹਾਰਾ ਲਓ ਤੇ ਉਹਨਾਂ ਦੇ ਅੱਗੇ ਅਰਦਾਸ ਕਰਕੇ ਸਬਰ ਦੀ ਦਾਤ ਮੰਗੋ ਛੇਵੀਂ ਨਿਰਪੋਵਰ ਕਿਸੇ ਵੀ ਡਰ ਜਾਂ ਸਹਿਮ ਨੂੰ ਆਪਣੇ ਮਨ 'ਚ ਕਦੇ ਵੀ ਥਾਣਾ ਨਾ ਦਿਓ ਕਦੇ ਵੀ ਡਰੋ ਨਾ ਕੁਝ ਨਹੀਂ ਹੁੰਦਾ ਪਰਮਾਤਮਾ ਨੇ ਤੁਹਾਨੂੰ ਭੇਜਿਆ ਹੈ ਕੋਈ ਸੋਚ ਕੇ ਭੇਜਿਆ ਹੈ ਬਾਬਾ ਜੀ ਦੇ ਭਰੋਸਾ ਰੱਖੋ ਤੇ ਨਿਰਪੋਜ ਜੀ ਵਰਤਿਤ ਕਰੋ ਸਤਵੀਂ ਸੰਗਤਾਂ ਦਾ ਹਮੇਸ਼ਾ ਸਤਕਾਰ ਕਰੋ ਸੱਚੀ ਸੰਗਤ ਰਹਿ ਕੇ ਬਾਬਾ ਜੀ ਦੀ ਮਹਾਨਤਾ ਨੂੰ ਯਾਦ ਰੱਖੋ ਤੇ ਸੰਗਤਾਂ ਦਾ ਹਮੇਸ਼ਾ ਆਦਰ ਕਰੋ ਕੰਦੇ ਸੰਗਤਾਂ ਦੇ ਵਿੱਚ ਹੀ ਪਰਮਾਤਮਾ ਦਾ ਨਿਵਾਸ ਹੈ ਅੱਠਵੀਂ ਬਾਣੀ ਅਤੇ ਸਿਮਰਨ ਕਰੋ ਰੋਜ਼ਾਨਾ ਬਾਣੀ ਪੜੋ ਕੋਛ ਵੀ ਹੋ ਜਾਏ ਕਦੇ ਵੀ ਆਪਣਾ ਨਿੱਤ ਨਿਮਣਾ ਛੱਡੋ ਕਿਉਂਕਿ ਪਰਮਾਧਮਾਣਾ ਮਿਲਨ ਦੇ ਸਾਰੇ ਰਸਤੇ ਬਾਣੀ ਦੇ ਨਾਲ ਹੀ ਖੁੱਲਦੇ ਨੇ ਨੌਮੀ ਆਪਸੀ ਪਿਆਰ ਅਤੇ ਸਹਿਯੋਗ ਦਿਖਾਓ ਸਭ ਨਾਲ ਆਪਸੀ ਪਿਆਰ ਤੇ ਸਹਿਯੋਗ ਨਾਲ ਰਹੋ ਬਾਬਾ ਜੀ ਦੀ ਸਿਖਾਈ ਸਿੱਖਿਆ ਨੂੰ ਜ਼ਿੰਦਗੀ 'ਚ ਜ਼ਰੂਰ ਲਾਗੂ ਕਰੋ ਕਿਸੇ ਨਾਲ ਨਫ਼ਰਤ ਨਹੀਂ ਕਰਨੀ ਨਿਰਵੈਰ ਨਿਰਪੋ ਕਿਸੇ ਨਾਲ ਵੈਰ ਨਹੀਂ ਕਿਸੇ ਦਾ ਡਰ ਨਹੀਂ ਸਾਰੇ ਪ੍ਰਮਾਤਮਾ ਨੇ ਬਣਾਏ ਆ ਸਭ ਦੇ ਵਿੱਚ ਉਹਦੀ ਕੋਈ ਜੋ ਜਗ ਰਹੀ ਹੈ ਨਾ ਕੋਈ ਧਰਮ ਦਾ ਫਰਕ ਹੈ ਨਾ ਕੋਈ ਜਾਤ ਪਾਤਨ ਨਾ ਹੀ ਕੋਈ ਉੱਚਾ ਨਾ ਹੀ ਕੋਈ ਨੀਵਾ ਪ੍ਰਮਾਤਮਾ ਦੀ ਨਜ਼ਰਾਂ ਦੇ ਵਿੱਚ ਹਰੇਕ ਜੀਵ 'ਚ ਉਹਦਾ ਹੀ ਨਿਵਾਸ ਸੋ ਸਭ ਦੇ ਨਾਲ ਦਿਲੋਂ ਪਿਆਰ ਕਰੋ ਜੇ ਮਨ 'ਚ ਤੁਹਾਡੇ ਨਫ਼ਰਤ ਆਂਦੀ ਹੈ ਜੇ ਕਿਸੇ ਪ੍ਰਤੀ ਈਰਖ ਆਂਦੀ ਹੈ ਤੇ ਉਸੇ ਛਾਂ ਤੁਸੀਂ ਪ੍ਰਮਾਤਮਾ ਤੋਂ ਦੂਰ ਹੋ ਜਾਂਦੇ ਹੋ ਤੇ ਦਸਮੀ ਸਰਬੱਤ ਦਾ ਭਲਾ ਮੰਗੋ ਸਾਰੀ ਸੰਗਤ ਦੇ ਲਈ ਭਲਾ ਮੰਗੋ ਰੋਜ਼ ਮੰਗੋ ਹਰ ਪਲ ਮੰਗੋ ਤੇ ਹਮੇਸ਼ਾ ਉਸੇ ਰਾਹ ਤੇ ਚਲੋ ਜਿਹੜਾ ਬਾਬਾ ਦੀਪ ਸਿੰਘ ਨੇ ਦੰਦ ਖਾਇਆ ਜੇ ਤੁਸੀਂ ਇੰਨਾ ਗੱਲਾਂ ਤੇ ਵਿਸ਼ਵਾਸ ਕਰ ਜੇ ਤੁਸੀਂ ਇੰਨਾ ਗੱਲਾਂ ਤੇ ਜੇ ਤੁਸੀਂ ਇੰਨਾ ਗੱਲਾਂ ਦੇ ਵਿਸ਼ਵਾਸ ਰੱਖ ਕੇ ਚੱਲਦੇ ਹੋ ਤੇ ਬਾਬਾ ਦੀਪ ਸਿੰਘ ਦੀ ਤੁਹਾਡੇ ਤੇ ਨੀਂ ਕਿਰਪਾ ਹੋਏਗੀ ਕਿ ਤੁਸੀਂ ਜੋ ਮੰਗੋਗੇ ਤੁਹਾਨੂੰ ਉਹ ਹੀ ਮਿਲ ਜੇਗਾ ਉਨ੍ਹਾਂ ਦੇ ਦਰਬਾਰ ਤੋਂ ਕੋਈ ਨਾ ਨਹੀਂ ਹੈਗੀ ਖੁਸ਼ੀਆਂ ਦੇ ਖਜ਼ਾਨੇ ਭਰ ਦਣਗੇ ਤੁਹਾਡੇ ਘਰਾਂ 'ਚ ਬਾਬਾ ਦੀਪ ਸਿੰਘ ਜੀ ਦੀਆਂ ਰਹਿਮਤਾਂ ਦਾ ਕੋਈ ਅੰਤ ਨਹੀਂ ਹੈਗਾ ਪਿਆਰ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ